ਜਿਵੇਂ ਕਿ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਅੱਜ ਕੱਲ੍ਹ Online ਸ਼ਾਪਿੰਗ ਦਾ ਟ੍ਰੈਂਡ ਕਾਫੀ ਚੱਲ ਰਿਹਾ ਹੈ। ਬਾਜ਼ਾਰ ਜਾਣਾ ਨਾ ਪਵੇ, ਇਸ ਲਈ ਲੋਕ ਘਰ ਬੈਠੇ ਬੈਠੇ ਹੀ Online order ਕਰ ਦਿੰਦੇ ਹਨ। ਪਰ ਇਹ ਆਰਡਰ ਕੁਝ ਲੋਕਾਂ ਤੇ ਭਾਰੀ ਵੀ ਪੈ ਜਾਂਦੇ ਹਨ। ਜਿਹੜੀ ਵੀਡੀਓ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਸ ਵੀਰ ਦੇ ਘਰ ਰਿਸ਼ਤੇਦਾਰ ਆਏ ਹੁੰਦੇ ਹਨ ਤੇ ਇਹ ਵੀਰ ਵੀ Online paneer order ਕਰ ਦਿੰਦਾ ਹੈ। ਜਦੋਂ ਪਨੀਰ ਘਰ ਪਹੁੰਚਦਾ ਹੈ ਤਾਂ ਪਨੀਰ ਨੂੰ ਕੱਟਦੇ ਸਮੇਂ ਇਸ ਵਿੱਚੋਂ ਇੱਕ ਵੱਡਾ ਪੱਥਰ ਨਿਕਲਦਾ ਹੈ, ਜੋ ਕਿ ਦੁਕਾਨਦਾਰ ਨੇ ਹੋ ਸਕਦਾ ਹੈ ਕਿ ਭਾਰ ਵਧਾਉਣ ਲਈ ਪਾਇਆ ਹੋਵੇ। ਪਨੀਰ ਅਸਲੀ ਨਕਲੀ ਬਾਰੇ ਤਾਂ ਕਾਫੀ ਸੁਣਿਆ ਤੇ ਦੇਖਿਆ ਸੀ, ਪਰ ਇਦਾਂ ਪੱਥਰ ਨਿਕਲਣ ਵਾਲੀ ਘਟਨਾ ਸ਼ਾਇਦ ਹੀ ਕਿਸੇ ਨਾਲ ਹੋਈ ਹੋਵੇ। ਬਾਕੀ ਤੁਸੀਂ ਵੀ ਦੇਖੋ ਇਸ ਵੀਰ ਦੀ ਇਹ ਪੂਰੀ ਵੀਡੀਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਇਹੋ ਜਿਹੇ ਦੁਕਾਨਦਾਰਾਂ ਦੀ ਠੱਗੀ ਤੋਂ ਸਾਰੇ ਜਾਣੇ ਸੁਚੇਤ ਹੋ ਸਕਣ।
ਦੇਖੋ ਦੋਸਤੋ, Online ਸ਼ਾਪਿੰਗ ਕਰਨ ਦੇ ਨੁਕਸਾਨ। ਬਾਜ਼ਾਰ ਤੋਂ ਪਨੀਰ Online ਮੰਗਾਇਆ ਸੀਗਾ ਤੇ ਸੋਚਿਆ ਸੀਗਾ ਵੀ ਚਲੋ ਕੋਈ ਗੱਲ ਨਹੀਂ, ਵਧੀਆ ਆਈਟਮ ਆਉਂਦੀ ਹੁੰਦੀ ਹੈ, ਪਰ ਲੋਕਾਂ ਦਾ ਇਹ ਦੀਨ ਧਰਮ ਇੰਨਾ ਕੁ ਗਿਰ ਗਿਆ। ਦੇਖੋ, ਪਨੀਰ ਦਾ ਵਜਨ ਵਧਾਉਣ ਦੇ ਲਈ ਉਹਨੇ ਕੀ ਕਰਿਆ ਹੈ, ਪਨੀਰ ਦੇ ਵਿਚਾਲੇ ਪੱਥਰ ਦਾ ਟੁਕੜਾ ਪਾ ਕੇ ਭੇਜ ਦਿੱਤਾ ਹੈ, ਜਿਸ ਨਾਲ ਪਨੀਰ ਦਾ ਵਜਨ ਵੱਧ ਗਿਆ। ਵੀਡੀਓ ਨੂੰ ਕਰੋ ਸ਼ੇਅਰ ਤਾਂ ਜੋ ਅੱਗੇ ਤੋਂ ਇਹੋ ਜਿਹੇ ਕਾਰਨਾਮੇ ਲੋਕ ਨਾ ਕਰਿਆ ਕਰਨ। ਤੇ Online ਸ਼ਾਪਿੰਗ ਕਰਨ ਨਾਲੋਂ ਤੁਸੀਂ ਹੋ ਸਕਦਾ ਹੈ ਤੇ ਸਿੱਧੇ ਜਾ ਕੇ ਆਪਣੇ ਆਪ ਹੀ ਬਾਜ਼ਾਰ 'ਚ ਚੀਜ਼ ਖਰੀਦ ਕੇ ਲਿਆਇਆ ਕਰੋ। ਆਹ ਦੇਖ ਲਓ ਜੀ, ਕਿੱਡਾ ਪੱਥਰ ਪਾਇਆ ਹੈ। ਵੀਡੀਓ ਨੂੰ ਕਰੋ ਵੱਧ ਤੋਂ ਵੱਧ ਲਾਈਕ, ਸ਼ੇਅਰ।